ਮੈਂ ਗੱਭਰੂ ਦੇਸ਼ ਪੰਜਾਬ ਦਾ, ਮੇਰੇ ਹੱਥ 'ਚ ਆਈਫੋਨ, ਮੈਨੂੰ ਡਾਟਾ ਦਿੰਦੇ ਰੱਜ ਕੇ, ਤਾਂ ਹੀ ਝੁਕੀ ਰਹਿੰਦੀ ਆ ਧੌਣ। ਮੈਂ ਕਿਧਰੇ ਹੱਕ ਨਾ ਆਪਣੇ ਮੰਗ ਲਾਂ, ਸਰਕਾਰਾਂ ਨਾ ਇਹ ਚਾਹਣ। ਮੈਂ ਗੱਭਰੂ ਦੇਸ਼ ਪੰਜਾਬ ਦਾ। ਕਹਿੰਦਾ ਮੁੰਡੇ ਕੁੜੀਆਂ ਮੇਰੇ ਨਾਲ ਦੇ ਜਿਹੜੇ ਚੰਗਾ ਫਿਊਚਰ ਭਾਲਦੇ, ਓਪਰਚੁਨਿਟੀ ਫੋਲੋ ਕਰਦੇ ਕਰਦੇ ਮੁਲਕ ਚਲੇ ਗਏ ਬਾਹਰਲੇ, ਲੈ ਕੇ ਕਰਜ਼ੇ ਕਰਕੇ ਡਿਗਰੀਆਂ ਹੋਰ ਕਿਹੜੇ ਖੂਹ ਚ ਪਾਉਣ। ਮੈਂ ਗੱਭਰੂ ਦੇਸ਼ ਪੰਜਾਬ ਦਾ। ਆ ਲੀਡਰ ਮੇਰੇ ਦੇਸ਼ ਦੇ ਵੋਟਾਂ ਬਿਨ ਕੁਝ ਨਹੀਂ ਦੇਖਦੇ, ਇਹਨਾਂ ਆਪਣੇ ਬੱਚੇ ਸੈੱਟ ਕਰ ਲਏ, ਸਾਡੇ ਯੂਥ ਨੂੰ ਚਿੱਟਾ ਵੇਚਦੇ। ਉਹ ਸਾਨੂੰ ਕਹਿ ਕੇ ਕੈਲੀਫੋਰਨੀਆ ਮੈਕਸੀਕੋ ਲੱਗੇ ਬਣਾਉਣ। ਮੈਂ ਗੱਭਰੂ ਦੇਸ਼ ਪੰਜਾਬ ਦਾ। ਲੈ ਕੇ ਕਰਜ਼ੇ ਕਰਕੇ ਡਿਗਰੀਆਂ ਹੋਰ ਕਿਹੜੇ ਖੂਹ ਚ ਪਾਉਣ। ਮੈਂ ਗੱਭਰੂ ਦੇਸ਼ ਪੰਜਾਬ ਦਾ। ਆ ਲੀਡਰ ਮੇਰੇ ਦੇਸ਼ ਦੇ ਵੋਟਾਂ ਬਿਨ ਕੁਝ ਨਹੀਂ ਦੇਖਦੇ, ਇਹਨਾਂ ਆਪਣੇ ਬੱਚੇ ਸੈੱਟ ਕਰ ਲਏ, ਸਾਡੇ ਯੂਥ ਨੂੰ ਚਿੱਟਾ ਵੇਚਦੇ। ਉਹ ਸਾਨੂੰ ਕਹਿ ਕੇ ਕੈਲੀਫੋਰਨੀਆ ਮੈਕਸੀਕੋ ਲੱਗੇ ਬਣਾਉਣ। ਮੈਂ ਗੱਭਰੂ ਦੇਸ਼ ਪੰਜਾਬ ਦਾ।
ਤੁਸੀਂ ਬਣੇ ਰਹੋ ਹਰ ਤਾਜ਼ਾ ਅਪਡੇਟ ਦੇ ਲਈ On Sky TV ਦੇ ਨਾਲ।